ਜੀ ਸਤਿ ਸ਼੍ਰੀ ਅਕਾਲ ਮਿੱਤਰੋ, ਹੋਰ ਕੀ ਹਾਲ ਚਾਲ ਨੇ ਮਿੱਤਰੋ? ਆਹ ਤੁਹਾਨੂੰ ਜਿਹੜਾ ਮੈਂ ਦਿਖਾ ਰਿਹਾ, ਆਹ ਜਿਹੜਾ ਰੋਡ ਆ ਨਾ, ਇਹ ਉੱਪਰ ਦੀ, ਇਹ ਜਿਹੜਾ ਭੁਸਾਵਲ ਜਲਗਾਉਂ ਤੋਂ ਆਉਂਦਾ ਅੱਗੇ ਨਾਗਪੁਰ ਨੂੰ ਜਾਂਦਾ, ਜਾਣੀ ਮੁੰਬਈ ਨਾਗਪੁਰ ਹਾਈਵੇ। ਮੈਂ ਇਹਦੇ ਥੱਲੇ ਕਿਉਂ ਖੜਾ? ਜਦੋਂ ਆਪਾਂ ਹਜੂਰ ਸਾਹਿਬ ਨੰਦੇੜ ਨੂੰ ਜਾਣਾ ਜਾਂ ਹੈਦਰਾਬਾਦ ਵਿਜੇਵਾੜਾ ਨੂੰ ਜਾਣਾ, ਤਾਂ ਆਪਾਂ ਨੂੰ ਇਹ ਰੋਡ ਛੱਡਣਾ ਪੈਂਦਾ। ਆਪਾਂ ਇੱਥੋਂ ਦੀ ਥੱਲੇ ਉਤਰਦੇ ਹਾਂ। ਇਹ ਥੱਲੇ ਉਤਰਦੇ ਹੀ ਜਿੱਥੋਂ ਦੀ ਉਹ ਪੁਲ ਦੇ ਹੇਠਾਂ ਦੀ ਗੱਡੀ ਆਪਣੀ ਅਕੋਲਾ ਰੋਡ ਹਜੂਰ ਸਾਹਿਬ ਵੱਲ ਨੂੰ ਪੈਣੀ ਆ, ਉਹਦੇ ਬਿਲਕੁਲ ਸਾਹਮਣੀ ਸਾਈਡ ਹੈ ਗੁਰਦੁਆਰਾ ਸਾਹਿਬ, ਗੁਰਦੁਆਰਾ ਦੂਖ ਨਿਵਾਰਨ ਸਾਹਿਬ। ਆਹ ਬਿਲਡਿੰਗ ਆ ਜੀ, ਤੁਸੀਂ ਦੇਖ ਲਓ। ਇਹ ਖੜੇ ਆ ਜੀ ਅਸੀਂ ਬਾਲਾਪੁਰ, ਅਕੋਲੇ ਦੇ ਨੇੜੇ ਆ। ਇੱਥੋਂ ਬੁਰਹਾਨਪੁਰ 140 ਕਿਲੋਮੀਟਰ ਰਹਿ ਜਾਂਦਾ, ਜਾਣੀ ਹਜੂਰ ਸਾਹਿਬ ਇਸ ਤੋਂ ਅੱਗੇ 240 ਕਿਲੋਮੀਟਰ। ਇਹ ਸੰਗਤ ਦੇ ਪੜਾਅ ਦੇ ਤੌਰ 'ਤੇ ਵੀ ਗੁਰਦੁਆਰਾ ਸਾਹਿਬ 'ਚ ਸੰਗਤ ਬ੍ਰੇਕ ਮਾਰ ਕੇ ਜਾ ਸਕਦੀ ਆ। ਅਤੇ ਆਹ ਗੁਰਦੁਆਰਾ ਸਾਹਿਬ ਦੀ ਸੇਵਾ ਜਿਹੜੀ ਬਾਬਾ ਜੀ ਨਾਲ ਗੱਲ ਕਰਕੇ ਪਤਾ ਚੱਲਿਆ ਵੀ ਕਈ ਸਾਲ ਤੋਂ, ਕਿਉਂਕਿ ਵੱਡੀ ਗੱਲ ਇੱਥੇ ਇਹ ਆ ਵੀ ਬਾਬਾ ਜੀ ਗੁਰਦੁਆਰਾ ਸਾਹਿਬ ਤਾਂ ਚਲਾ ਰਹੇ ਨੇ, ਅਤੇ ਪਰ ਇਹ ਸ਼ਹਿਰ ਦੇ ਵਿੱਚ, ਬਾਲਾਪੁਰ ਦੇ ਵਿੱਚ ਇੱਕ ਵੀ ਸਿੱਖ ਫੈਮਿਲੀ ਨਹੀਂ ਹੈਗੀ। ਕਾਫੀ ਵੱਡਾ ਸ਼ਹਿਰ ਆ। ਅਤੇ ਬਾਕੀ ਅੰਦਰ ਚੱਲਦਾ ਮੈਂ, ਬਾਬਾ ਜੀ ਨਾਲ ਗੱਲਬਾਤ ਕਰਾਉਣਾ। ਇਹ ਅੰਦਰ ਆ ਚੁੱਕੇ ਹਾਂ ਜੀ ਮੈਂ ਅੰਦਰ। ਇਹ ਸਾਹਮਣੇ ਹੈ ਦਰਬਾਰ ਸਾਹਿਬ, ਗੁਰੂ ਜੀ ਦਾ, ਮਹਾਰਾਜ ਦਾ ਪ੍ਰਕਾਸ਼ ਆ ਉੱਥੇ, ਉਹਦੇ ਸਾਹਮਣੇ ਮਤਲਬ ਸ਼ੀਸ਼ਿਆਂ ਨਾਲ ਕਵਰ ਕੀਤਾ ਹੋਇਆ। ਅਤੇ ਦਰਬਾਰ ਸਾਹਿਬ ਫਿਲਹਾਲ ਇੱਕ ਦਰਬਾਰ ਸਾਹਿਬ ਹੀ ਆ ਜੋ ਥੋੜ੍ਹਾ ਜਿਹਾ ਸਾਫ ਸੁਥਰਾ, ਜਾਣੀ ਆਪਾਂ ਕਹਿ ਦਈਏ ਵੀ ਜਿੱਥੇ ਕੰਪਲੀਟ ਵੀ ਆਪਾਂ 100% ਨਹੀਂ ਕਹਿ ਸਕਦੇ, ਜਾਣੀ ਟਾਇਲ ਟੂਲ ਲਾ ਕੇ ਬੈਠਣ ਜੋਗਾ ਅਤੇ ਮਹਾਰਾਜ ਦੇ ਪ੍ਰਕਾਸ਼ ਲਈ ਜਾਣੀ ਸਾਫ ਜਗ੍ਹਾ ਸਭ ਤੋਂ ਦਰਬਾਰ ਸਾਹਿਬ ਹੀ ਆ। ਅਤੇ ਉਸ ਤੋਂ ਬਿਨਾਂ ਫਿਲਹਾਲ ਤੰਗੀ ਦੇ ਕਾਰਨ ਮਤਲਬ ਲੰਗਰ ਵੀ ਦਰਬਾਰ ਸਾਹਿਬ ਦੇ ਵਿੱਚ ਹੀ ਇੱਕ ਕੋਨੇ 'ਚ ਨਾਲ ਹੀ ਇੱਥੇ ਲੰਗਰ ਵਰਤਾਇਆ ਜਾਂਦਾ ਹੈ ਨਾ। ਅਤੇ ਬਾਕੀ ਬਾਬਾ ਜੀ ਨਾਲ ਮੈਂ ਤੁਹਾਡੀ ਗੱਲਬਾਤ ਕਰਵਾਉਣਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੰਗਤ ਜੀ, ਇਹ ਨੇ ਬਾਬਾ ਜੀ ਚਰਨ ਸਿੰਘ ਜੀ, ਜਿਹੜੇ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ। ਅਤੇ ਬਾਬਾ ਜੀ ਨਾਲ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਕਿਹੜੇ ਸੰਨ ਤੋਂ ਬਣੇ ਹੋਏ ਨੇ?
ਇਹ ਬਾਬਾ ਜੀ ਉਹਨਾਂ ਨੇ ਨਿਸ਼ਾਨ ਲਾਇਆ ਸੀਗਾ 1983 ਦੇ ਵਿੱਚ।
1983 ਦੇ ਵਿੱਚ, ਠੀਕ ਹੈ ਜੀ।
ਹਾਂਜੀ, ਉਸ ਟਾਈਮ ਤੋਂ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀਗਾ, ਉਸ ਟਾਈਮ ਤੋਂ ਕਪਾਹ ਦੀਆਂ ਜਿਹੜੀਆਂ ਛੈਂਟੀਆਂ ਹੁੰਦੀਆਂ, ਹਾਂ, ਕਪਾਹ ਦੀਆਂ, ਉਹਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀਗਾ।
ਜੀ। ਹਾਂਜੀ, ਛਿਟੀਆਂ ਕਪਾਹ ਦੀਆਂ। ਅੱਛਾ, ਜਾਣੀ ਇੱਕ ਕਿਸਮ ਦਾ ਜਿਵੇਂ ਕਹਿ ਦਈਏ ਵੀ ਤੰਬੂ ਲਾ ਕੇ ਹੀ ਬੈਠ ਗਏ, ਹੈ ਨਾ?
ਬਸ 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 ਜੀ, ਬਸ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਮਤਲਬ ਉਹ ਬਾਬਾ ਜੀ 83 ਤੋਂ ਲੈ ਕੇ ਬਾਬਾ ਸੰਤ ਬਾਬਾ ਦੀਵਾਨ ਸਿੰਘ ਜੀ ਇੱਥੇ ਮੁੱਖ ਸੇਵਾਦਾਰ ਦੇ ਤੌਰ 'ਤੇ ਸੇਵਾ ਨਿਭਾ ਕੇ ਗਏ ਆ, ਜਿਹੜੇ ਕਿ ਪਿਛਲੇ ਸਾਲ ਮਤਲਬ ਚੜ੍ਹਾਈ ਕਰ ਗਏ ਆ, ਹੈ ਨਾ?
ਸੰਤ ਬਾਬਾ ਦੀਵਾਨ ਸਿੰਘ। ਹਾਂਜੀ ਹਾਂਜੀ, ਉਹਨਾਂ ਨੇ ਨੀਂਹ ਪੱਥਰ ਉਹਨਾਂ ਨੇ ਰੱਖਿਆ। ਚੜ੍ਹਾਈ ਕਰ।
ਉਸ ਤੋਂ ਬਾਅਦ ਸੇਵਾ ਸੰਭਾਲ ਦਾ ਜ਼ਿੰਮੇਵਾਰੀ ਤੁਹਾਡੇ ਕੋਲੇ ਆ।
ਹਾਂਜੀ ਹਾਂਜੀ ਹਾਂਜੀ।
ਅਤੇ ਬਾਬਾ ਜੀ, ਇਹ ਸ਼ਹਿਰ ਦੇ ਵਿੱਚ ਵੀ ਮਤਲਬ ਜਿਵੇਂ ਤੁਸੀਂ ਮੈਨੂੰ ਆਫ the camera ਦੱਸਿਆ ਵੀ ਇਹ ਸ਼ਹਿਰ ਦੇ ਵਿੱਚ, ਐਡਾ ਸ਼ਹਿਰ ਆ, ਇਹਦੇ ਵਿੱਚ ਇੱਕ ਵੀ ਸਿੱਖ ਫੈਮਿਲੀ ਨਹੀਂ ਹੈ।
ਨਹੀਂ ਨਹੀਂ, ਇੱਕ ਵੀ ਸਿੱਖ ਫੈਮਿਲੀ ਹੈ ਨਹੀਂ ਗੀ ਇੱਥੇ, ਤਾਂ 80% ਮੁਸਲਮਾਨ ਆ ਅਤੇ 20% ਹਿੰਦੂ ਆ।
ਹਾਂਜੀ। ਅਤੇ ਫਿਰ ਬਾਬਾ ਜੀ, ਜਿੱਦਾਂ ਚਲੋ ਵੈਸੇ ਗੁਰੂ ਸਾਹਿਬ ਨੂੰ ਕਾਸੇ ਚੀਜ਼ ਦੀ ਜ਼ਰੂਰਤ ਨਾ ਹੁੰਦੀ ਨਹੀਂ, ਉਹ ਤਾਂ ਸ੍ਰਿਸ਼ਟੀ ਨੂੰ ਸਾਰੀ ਨੂੰ ਚਲਾਉਣ ਵਾਲਾ, ਪਰ ਇੱਕ ਦੁਨਿਆਵੀ ਤੌਰ ਤਰੀਕੇ ਨੂੰ ਚਲਾਉਣ ਲਈ ਮਾਇਆ ਹਰ ਜਗ੍ਹਾ ਜ਼ਰੂਰਤ ਹੁੰਦੀ ਹੈ, ਹੈ ਨਾ?
ਹਾਂਜੀ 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 ਹਾਂਜੀ, ਜ਼ਰੂਰਤ ਹੁੰਦੀ ਹੈ, ਹਾਂਜੀ
ਜੇ ਇੱਥੇ ਲੋਕਲ ਸੰਗਤ ਹੈ ਨਹੀਂ ਤਾਂ ਮੈਂ ਤੁਹਾਨੂੰ ਧੰਨ ਸਮਝੂੰਗਾ ਜਾਂ ਗੁਰੂ ਦੀ ਤਾਕਤ ਨੂੰ ਧੰਨ ਸਮਝੂੰਗਾ, ਜਿਹੜਾ ਗੁਰਦੁਆਰਾ ਸਾਹਿਬ ਵੀ ਮਤਲਬ ਸਾਰਾ ਕੁਛ ਸੇਵਾ ਸੰਭਾਲ ਚੱਲ ਰਿਹਾ, ਲੰਗਰ 24 ਘੰਟੇ ਚੱਲ ਰਹੇ ਨੇ।
ਹਾਂਜੀ ਹਾਂਜੀ। ਇਹ ਤਾਂ ਮਹਾਰਾਜ ਦੀ ਬੜੀ ਬਖਸ਼ਿਸ਼ ਆ, ਸਾਨੂੰ ਕਿਤੇ ਜਾਣ ਦੀ ਲੋੜ ਹੈ ਨਹੀਂ ਕਿ ਜਿਹੜੀ ਸੰਗਤ ਪੰਜਾਬੋਂ ਚੱਲ ਕੇ ਆਉਂਦੀ ਹੈ, ਜਿਹੜਾ ਸੰਗਤਾਂ ਨੂੰ ਪਤਾ ਹੈ ਕਿ ਗੁਰੂ ਘਰ ਰਸਤੇ 'ਚ ਖਡੂਰ ਸਾਹਿਬ ਤੋਂ ਪਹਿਲਾਂ ਆਉਂਦਾ ਹੈ, ਉਹ ਸੰਗਤ ਪਿੱਛੋਂ ਹੀ ਫੋਨ ਕਰਕੇ ਪਹਿਲਾਂ ਪੁੱਛ ਲੈਂਦੀ, ਬਾਬਾ ਜੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈਗੀ ਹੈ।
ਜੀ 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 ਜੀ, ਸਮਝ ਗਏ।
ਕੋਈ ਆਟਾ ਲਿਆਉਂਦਾ, ਕੋਈ ਕਣਕ ਲੈ ਕੇ ਆਉਂਦਾ ਹੈ, ਕੋਈ ਦਾਲਾਂ ਲੈ ਕੇ ਆ ਜਾਂਦਾ ਹੈ।
ਜੀ ਜੀ
ਜੇ ਕਿਸੇ ਨੇ ਆਲੂ ਉਲੂ ਪੱਟੇ ਆ ਤਾਂ ਤੁਹਾਡੇ ਵਾਂਗੂ ਵੀਰ ਜਿਹੜੇ ਡਰਾਈਵਰ ਵੀਰ ਹੈਗੇ ਆ ਜਾਣ ਪਛਾਣ ਦੇ, ਉਹ ਫਿਰ ਇੱਦਾਂ ਰਸਦ ਭੇਜ ਦਿੰਦੇ ਆ ਅਤੇ ਸੰਗਤਾਂ ਵੀ ਲੈ ਕੇ ਆ ਜਾਂਦੀ।
ਜੀ
ਮਹਾਰਾਜ ਦੀ ਬੜੀ ਕਿਰਪਾ ਹੈ ਜੀ, ਜਿਹੜੇ ਬਗੈਰ ਸਿੱਖ ਬਰਾਦਰੀ ਤੋਂ ਇੱਥੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਲੰਗਰ 24 ਘੰਟੇ ਚਲਾਈ ਜਾਂਦੇ ਹਾਂ।
ਜੀ
ਡਰਾਈਵਰ ਵੀਰ ਇੱਥੇ ਜਦੋਂ ਮਰਜ਼ੀ ਆ ਜਾਣ, ਉਹਨਾਂ ਨੂੰ ਚਾਹ ਦਾ ਪ੍ਰਸ਼ਾਦਾ 24 ਘੰਟੇ। ਸਿੰਘ ਰਾਤ ਨੂੰ ਭਾਵੇਂ ਜਦੋਂ ਮਰਜ਼ੀ ਆ ਜਾਣ, ਉਹ ਰਾਤ ਦੇ ਟਾਈਮ ਵੀ ਤੁਹਾਨੂੰ ਲੰਗਰ ਪ੍ਰਸ਼ਾਦਾ ਮਿਲੂਗਾ।
ਜੀ।
ਕਈ ਵਾਰੀ ਹੋ ਜਾਂਦਾ ਬੂਹਾ ਅਸੀਂ ਭਿੜ ਕੇ ਇਸ ਕਰਕੇ ਰੱਖਦੇ ਹਾਂ, ਕਈ ਵਾਰੀ ਕੁੱਤੇ ਕੱਤੇ ਨਾ ਅੰਦਰ ਆ ਜਾਣ, ਉਸ ਕਰਕੇ ਬੂਹਾ ਕਈ ਵਾਰੀ ਭੇੜ ਕੇ ਰੱਖੀਦਾ ਆ।
ਹਾਂਜੀ ਹਾਂਜੀ। ਬਾਕੀ ਹੈ ਜਿਸ ਹਿਸਾਬ ਨਾਲ ਬਾਬਾ ਜੀ, ਮੈਂ ਤੁਹਾਡੀ ਗੱਲ ਨੂੰ ਵਿਚਾਲੇ ਕੱਟ ਰਿਹਾ ਵੀ ਇਹ ਮਤਲਬ ਭੇੜਨਾ ਤਾਂ ਪੈਣਾ ਹੀ ਆ, ਕਿਉਂਕਿ ਬਾਊਂਡਰੀ ਵੀ ਨਹੀਂ ਹੈਗੀ।
ਹਾਂਜੀ, ਬਾਉਂਡਰੀ ਹੈ ਨਹੀਂ ਗੀ, ਬਾਉਂਡਰੀ ਹੈ ਨਹੀਂ।
ਬਾਬਾ ਜੀ, ਫਿਰ ਹੁਣ ਚਲੋ ਆਪਾਂ ਬੈਠੇ ਹਾਂ, ਬਹੁਤ ਦਰਿਆ ਦਿਲ ਸੰਗਤ ਹੈਗੀ ਆ।
ਹਾਂਜੀ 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 ਹਾਂਜੀ
ਤੁਸੀਂ ਬਾਬਾ ਜੀ ਜੋ ਜੋ ਚੀਜ਼ ਆ ਮੈਨੂੰ ਉੱਠ ਕੇ, ਜਿੱਦਾਂ ਆਪਾਂ ਗੱਲ ਕਰਦੇ ਸੀ ਨਾ, ਮੈਂ ਲੰਗਰ ਹਾਲ ਵੱਲ ਦੇਖਿਆ ਗੇੜਾ ਦੇ ਕੇ, ਮੈਂ ਉੱਧਰ ਟੋਇਲਟ ਵੱਲ ਗਿਆ, ਹੈ ਨਾ, ਅਤੇ ਮੈਂ ਉੱਪਰ ਗੁੰਮਟ ਸਾਹਿਬ ਦੇਖੇ, ਸਾਰਾ ਕੁਛ
ਹਾਂਜੀ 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 ਹਾਂਜੀ। ਗੁੰਮਟ।
ਇਨਕੰਪਲੀਟ। ਹਾਂਜੀ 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 ਹਾਂਜੀ
ਇਨਕੰਪਲੀਟ ਆ। ਤੇ ਬਾਬਾ ਜੀ, ਸੰਗਤ ਆ, ਸੰਗਤ ਸਭ ਕੁਝ ਕਰਦੀ ਆ। ਇਹ ਵੀਡੀਓ ਨਾ ਉਥੋਂ ਤੱਕ ਪਹੁੰਚ ਜਾਂਦੀ ਆ ਜਿੱਥੇ ਤੱਕ।
ਹਾਂਜੀ। ਇਹ ਆਹ ਬਿਲਡਿੰਗ ਵੀ ਨਾ ਤੁਹਾਨੂੰ ਬਾਬਾ ਜੀ ਨੇ ਜਦੋਂ 37 ਸਾਲ ਦੀ ਨੌਕਰੀ ਕੀਤੀ ਸੀਗੀ, ਬਾਬਾ ਜੀ ਨੇ ਪਾਵਰ ਪਲਾਂਟ 'ਚ ਨੌਕਰੀ ਕਰਦੇ ਸੀਗੇ।
ਜੀ
ਨੌਕਰੀ ਕਰਨ ਤੋਂ ਬਾਅਦ ਵਿੱਚ ਬਾਬਾ ਜੀ ਨੂੰ ਜਿੱਦਾਂ ਹੀ ਬਾਬਾ ਜੀ ਰਿਟਾਇਰ ਹੋਏ ਆ 37 ਸਾਲ ਦੀ ਨੌਕਰੀ ਕਰਕੇ, ਇਹ ਸਰਕਾਰੀ ਫੰਡ ਜਿਹੜਾ ਰਿਟਾਇਰਮੈਂਟ ਦਾ ਮਿਲਿਆ ਸੀਗਾ, ਉਹਦੀ ਚੱਕ ਕੇ ਬਾਬਾ ਜੀ ਨੇ 2006 'ਚ ਸਾਰੀ ਜ਼ਿੰਦਗੀ ਦੀ ਕਮਾਈ ਜਿਹੜੀ ਹੈ ਉਹ ਇਸ ਬਿਲਡਿੰਗ ਦੇ ਉੱਤੇ ਲਾ ਦਿੱਤੀ।
ਜੀ ਜੀ ਜੀ। ਅੱਛਾ, ਜਾਣੀ ਆਪਾਂ ਜਿੱਦਾਂ ਉਹ ਕਹਿੰਦੇ ਹੁੰਦੇ ਆ ਨਾ ਵੀ ਜੇ ਬਾਬਾ ਜੀ ਨੇ ਗੁਰੂ ਘਰ ਵੀ ਮਤਲਬ ਕਮਾਈ ਦਾ ਸਾਧਨ ਨਹੀਂ, ਮਤਲਬ ਜੋਗ ਵੀ ਮਤਲਬ ਸੇਵਾ ਭਾਵਨਾ ਬਣਾਇਆ, ਜੋ ਸਾਰੀ ਜ਼ਿੰਦਗੀ ਦੀ ਜੋਬ, ਜੋ ਉਹਨਾਂ ਦੀ ਜਮ੍ਹਾਂ ਪੂੰਜੀ ਸੀ, ਉਹ ਸਾਰੀ ਗੁਰੂ ਘਰ ਦੀ ਬਿਲਡਿੰਗ 'ਤੇ ਲਾ।
ਹਾਂਜੀ, ਨਹੀਂ ਨਹੀਂ, ਸੇਵਾ ਭਾਵ ਜੋ ਵੀ ਸੀਗਾ ਉਹ ਸਾਰੀ ਗੁਰੂ ਘਰ ਬਿਲਡਿੰਗ 'ਤੇ ਲਾ।
ਇਹ ਵੀ ਭਲੇ ਟਾਈਮ ਸੀ ਵੀ ਉਨੇ ਕੁ 'ਚ ਐਡੀ ਵੱਡੀ ਬਿਲਡਿੰਗ ਬਣ ਗਈ ਅੱਜ ਦੇ ਟਾਈਮ 'ਚ।
ਹਾਂਜੀ, ਬਣ ਗਈ ਜੀ। ਉਹਨਾਂ ਨੇ ਹਾਂਜੀ 30-35 ਲੱਖ ਰੁਪਈਆ ਉਹਨਾਂ ਨੂੰ ਉਸ ਟਾਈਮ ਮਿਲਿਆ ਸੀਗਾ।
ਠੀਕ ਹੈ ਬਾਬਾ ਜੀ, ਆਪਾਂ ਉੱਠੀਏ ਤੇ ਮੈਨੂੰ ਇੱਕ ਵਾਰ ਲੰਗਰ ਹਾਲ ਤੇ ਉਹ ਆਪਾਂ ਸੰਗਤਾਂ ਤੱਕ ਪਹੁੰਚਾਈਏ, ਹੈ ਨਾ।
ਹਾਂਜੀ ਹਾਂਜੀ। ਇਹ ਲੰਗਰ ਪ੍ਰਸ਼ਾਦਾ ਜਦੋਂ ਤਿਆਰ ਕਰਕੇ ਲੈ ਕੇ ਆਈਦਾ, ਇੱਥੇ ਪ੍ਰਸ਼ਾਦਾ ਲਿਆਣ ਕੇ ਇੱਥੇ ਰੱਖ ਦਈਦਾ, ਇੱਥੇ ਟਾਟ।
ਅੱਛਾ, ਜਾਣੀ ਮੈਂ ਤੁਹਾਡੀ ਗੱਲ ਬਾਬਾ ਜੀ ਟੋਕਦਾ, ਜਾਣੀ ਮਜਬੂਰੀ 'ਚ ਜਿਹੜੀ ਦਰਬਾਰ ਸਾਹਿਬ ਦੀ ਬਿਲਡਿੰਗ ਆ ਉਸੇ ਨੂੰ ਫਿਲਹਾਲ।
ਹਾਂਜੀ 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 ਹਾਂਜੀ। ਅਸੀਂ ਲੰਗਰ ਹਾਲ ਕੀਤਾ ਹੈ, ਇੱਥੇ ਲੰਗਰ ਛਕਾਈਦਾ ਸੰਗਤ ਨੂੰ।
ਅੱਛਾ, ਤੇ ਜਿੱਥੇ ਲੰਗਰ ਪ੍ਰਸ਼ਾਦਾ ਬਣਦਾ ਆ ਜੀ ਉਹ?
ਇਹ ਇੱਧਰਲੇ ਪਾਸੇ ਅਸੀਂ ਲੰਗਰ ਪ੍ਰਸ਼ਾਦਾ ਬਣਾਈਦਾ ਹੈ, ਇੱਧਰ ਅਸੀਂ ਲੰਗਰ ਤਿਆਰ ਕਰੀਦਾ,
ਜੀ ਜੀ ਮਹਾਰਾਜ,
ਇੱਧਰਲੇ ਪਾਸੇ ਅਸੀਂ ਲੰਗਰ ਤਿਆਰ ਕਰੀਦਾ ਹੈ। ਇੱਥੇ ਭੱਠੀਆਂ ਹੈਗੀਆਂ, ਇੱਥੇ ਭੱਠੀਆਂ ਵੀ ਹੈਗੀਆਂ, ਗੈਸ ਵਾਲੀ ਭੱਠੀ ਵੀ ਇੱਧਰ ਹੈਗੀ ਹੈ।
ਵਾਹਿਗੁਰੂ ਵਾਹਿਗੁਰੂ। ਜਾਣੀ ਕਿ
ਪ੍ਰਸ਼ਾਦਾ ਅਸੀਂ ਇੱਧਰ ਤਿਆਰ ਕਰੀਦਾ ਹੈ, ਤਾਂ ਸਬਜ਼ੀ, ਦਾਲਾਂ ਸਬਜ਼ੀ ਕੁੱਕਰ 'ਚ ਹੋਇਆ ਆਪਾਂ ਗੈਸ ਵਾਲੀ ਭੱਠੀ 'ਤੇ ਇੱਧਰ ਪਰਲੇ ਪਾਸੇ ਇੱਥੇ ਤਿਆਰ ਕਰ ਲਈਦਾ ਹੈ।
ਜੀ ਬਾਬਾ ਜੀ, ਮੈਂ ਉਹ ਠੀਕ ਆ, ਗੁਰੂ ਦਾ ਘਰ ਆ, ਰੁੱਖੀਆਂ ਮਿੱਸੀਆਂ ਜੋ ਠੀਕ ਆ, ਪਰ ਜਿਹੜੀ ਮੈਂ ਚੀਜ਼ ਦੇਖਦਾ ਜਾਂ ਜਿਹੜੀ ਮੈਂ ਕਹਿਣੀ ਚਾਹੁੰਦਾ ਵੀ ਪੱਥਰ ਚੜ੍ਹੇ ਪਏ ਨੇ ਜਗ੍ਹਾ ਜਗ੍ਹਾ 'ਤੇ, ਲੋਕ ਸੋਨੇ ਚਾਂਦੀਆਂ ਮਤਲਬ ਮੜ੍ਹਨ ਨੂੰ ਤਿਆਰ ਨੇ, ਅਤੇ ਇਹ ਵੀ ਗੁਰੂ ਘਰ ਆ, ਗੁਰੂ ਸਾਹਿਬ ਦਾ ਸਥਾਨ ਆ।
ਹਾਂਜੀ ਹਾਂਜੀ ਹਾਂਜੀ। ਬਸ। ਹਾਂਜੀ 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 ਹਾਂਜੀ
ਅਤੇ ਸੰਗਤ ਬਾਹਰੋਂ ਤੁਹਾਨੂੰ ਜੇ ਮਦਦ ਕਰਨਾ ਚਾਹੇ ਤਾਂ ਤੁਹਾਡਾ ਕੋਈ ਕੰਟੈਕਟ ਨੰਬਰ ਦਿਓ, ਕਿਉਂਕਿ ਇਹ ਵੀਡੀਓ ਬਹੁਤ ਅੱਗੇ ਜਾਣੀ ਹੈ ਬਾਬਾ ਜੀ।
ਹਾਂਜੀ। ਮੈਂ ਕੰਟੈਕਟ ਨੰਬਰ ਵੀ ਤੁਹਾਨੂੰ ਦੇ ਦਿੰਦਾ, ਬਾਕੀ ਸੰਗਤ ਜਿਹੜੀ ਹੈ ਤੁਹਾਨੂੰ ਵੀ ਸਿੱਧਾ ਕੰਟੈਕਟ ਕਰ ਸਕਦੀ ਹੈ, ਤੁਹਾਨੂੰ ਸਿੱਧਾ ਕੰਟੈਕਟ ਕਰ ਸਕਦੀ।
ਨਹੀਂ ਬਾਬਾ ਜੀ ਦੇਖੋ, ਠੀਕ ਹੈ, ਮੈਨੂੰ ਮੈਸੇਜ ਲਾਉਣਗੇ, ਮੈਂ ਨੰਬਰ ਅੱਗੇ ਪ੍ਰੋਵਾਈਡ ਕਰ ਦੂੰਗਾ, ਹੈ ਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਜਾਣੀ ਜਿਹੜਾ ਪਰਸਨਲ ਨੰਬਰ ਤੁਹਾਡਾ ਮੈਂ ਦੇਊਂਗਾ, ਫਿਲਹਾਲ ਵੀਡੀਓ 'ਚ ਆਪਾਂ ਲਿਖ ਦਿਆਂਗੇ, ਉੱਪਰ ਪਾ ਦਿਆਂਗੇ, ਹੈ ਨਾ, ਮੈਨੂੰ ਉਹ ਤੋਂ ਬਾਅਦ ਦੇ ਦਿਓ ਨੰਬਰ।
ਤੁਹਾਨੂੰ ਹਾਂਜੀ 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 ਹਾਂਜੀ। ਮੈਂ ਕੋਈ ਨਹੀਂ, ਨੰਬਰ ਵੀ ਤੁਹਾਨੂੰ ਦੇ ਦੂੰਗਾ ਜਿਹੜੀ ਸੰਗਤ।
ਅਤੇ ਕਿਉਂਕਿ ਜਿਹੜਾ ਮੇਰਾ ਮਨ ਬਾਬਾ ਜੀ, ਤੁਸੀਂ ਮੈਨੂੰ ਆਹ ਚੀਜ਼ਾਂ ਦਿਖ ਰਹੀਆਂ ਨੇ, ਹੈ ਨਾ, ਇਹ ਗੁਰਦੁਆਰਾ ਸਾਹਿਬ ਉਹ ਗੁਰਦੁਆਰਾ ਸਾਹਿਬ ਆ ਜਿਹੜਾ 24 ਘੰਟੇ ਲੰਗਰ ਪ੍ਰੋਵਾਈਡ ਕਰ ਰਿਹਾ ਸੰਗਤ ਨੂੰ, 24 ਘੰਟੇ GT road ਦੇ ਉੱਤੇ ਰਿਹਾਇਸ਼ ਪ੍ਰੋਵਾਈਡ ਕਰ ਰਿਹਾ ਜੇ ਕੋਈ ਅੱਗੇ ਜਾਣ ਵਾਲਾ।
ਹਾਂਜੀ ਹਾਂਜੀ ਹਾਂਜੀ।
ਅਤੇ ਫਿਰ ਵੀ ਥੋੜ੍ਹਾ ਜਿਹਾ ਮੈਂ ਇਸੇ ਕਰਕੇ ਟਰੱਕਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕੀਤੀ ਆ ਵੀ ਸਾਰੇ ਰੁਕਿਆ ਕਰੋ।
ਅੱਜ ਸਵੇਰ ਦੀ ਜਿੱਦਾਂ ਛਬੀਲ ਵੀ ਆਪਣੀ ਚੱਲਦੀ ਪਈ, ਦੇਖਿਆ ਹੀ ਹੈ ਤੁਸੀਂ ਸਵੇਰ ਦਾ।
ਹਾਂਜੀ, ਉਹ ਸਾਰਾ ਲਾਈਵ ਕਰਿਆ ਜੀ, ਉਹ ਵੀਡੀਓ ਦੇ ਕਲਿੱਪ ਵੀ ਹੈਗੇ ਆ, ਉਹਨੂੰ ਬਾਅਦ ਦੇ ਵਿੱਚ ਵਿੱਚ ਜੋੜੂੰਗਾ ਜੀ।
ਹਾਂਜੀ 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 ਹਾਂਜੀ। ਅੱਜ ਆਪਾਂ ਸਵੇਰ ਦੀ
ਬਾਬਾ ਜੀ ਇਹ ਜੀ ਹਾਂਜੀ
ਇਹ ਨਿਸ਼ਾਨ ਸਾਹਿਬ ਆ ਨਾ, ਹੁਣ ਆਹ ਸਾਹਮਣੇ ਤੁਸੀਂ ਪੁਲ ਦੇਖ ਲਿਆ। ਆਹ ਹੁਣ ਪੁਲ ਬਣੇ ਨੂੰ ਘੱਟ ਤੋਂ ਘੱਟ ਹੁਣ ਡੇਢ ਸਾਲ ਹੋਇਆ ਹੈ। ਇਸ ਤੋਂ ਪਹਿਲਾਂ ਤਾਂ ਚਰਸਤਾ ਸੀਗਾ।
ਜੀ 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 ਹਾਂਜੀ, ਇਸ ਤੋਂ ਪਹਿਲਾਂ ਚੌਰਾਹਾ ਸੀ
ਹੁਣ ਚਰਸਤਾ ਹੋਣ ਦੀ ਵਜ੍ਹਾ ਨਾਲ ਹੁਣ ਨਿਸ਼ਾਨ ਸਾਹਿਬ ਸਾਡਾ ਛੋਟਾ ਹੋ ਗਿਆ।
ਜੀ,
ਜਿਹੜੀ ਸੰਗਤ ਹੁਣ ਪੰਜਾਬੋਂ ਆਉਂਦੀ ਹੈ ਤਾਂ ਕਈਆਂ ਨੂੰ ਭੁਲੇਖਾ ਪੈ ਜਾਂਦਾ, ਰੋਡ ਦੇ ਉੱਪਰ ਚੜ੍ਹ ਜਾਂਦੀ ਹੈ।
ਭੁਲੇਖਾ ਪੈਂਦਾ ਜੀ। ਹਾਂਜੀ, ਉੱਪਰ ਚੜ੍ਹ ਜਾਂਦੇ ਆ
ਉਹ ਜੇ ਨਿਸ਼ਾਨ ਸਾਹਿਬ ਉੱਚਾ ਰਹੂਗਾ ਤਾਂ ਦੂਰੋਂ ਹੀ ਗੱਡੀਆਂ ਵਾਲਿਆਂ ਨੂੰ ਦਿਸ ਪਊਗਾ, ਸੰਗਤ ਦੀ ਗੱਡੀ ਨੂੰ ਦਿਸ ਪਊਗਾ।
ਜੀ,
ਨਾਲੇ ਜਿਹੜੀ ਹਜ਼ੂਰ ਸਾਹਿਬੋਂ ਉੱਧਰੋਂ ਵਾਪਸੀ ਸੰਗਤ ਆਉਂਦੀ ਹੈ, ਉਹਨਾਂ ਨੂੰ ਵੀ ਉੱਧਰੋਂ, ਭਾਵੇਂ ਅਸੀਂ ਸਾਡੇ ਪੋਸਟਰ ਉੱਥੇ ਲਾਏ ਹੋਏ ਸੀਗੇ, ਬੋਰਡ ਲਾਏ ਹੋਏ ਸੀਗੇ, ਹੁਣ ਹਨੇਰੀ ਦਾ ਕਰਕੇ ਉਹ ਟੁੱਟ ਗਏ।
ਉਹਨਾਂ ਨੂੰ ਵੀ ਦੇਖੋ ਜੀ।
ਤਾਂ ਉੱਧਰੋਂ ਜਿਹੜੀ ਸੰਗਤ ਆਉਂਦੀ ਹੈ, ਉਹਨਾਂ ਨੂੰ ਆਹ ਪੁਲ ਦਾ ਕਰਕੇ ਨਿਸ਼ਾਨ ਸਾਹਿਬ ਨਜ਼ਰ ਨਹੀਂ ਆਉਂਦੇ। ਤਾਂ ਅਸੀਂ ਇਹ ਨਿਸ਼ਾਨ ਸਾਹਿਬ ਹੁਣ ਇੱਧਰ ਬਿਲਡਿੰਗ ਦੇ ਸਾਹਮਣੇ ਲੈਣ ਲੱਗੇ ਹਾਂ। ਇੱਥੇ ਬਿਲਡਿੰਗ ਦੇ ਸਾਹਮਣੇ ਲੈਣ ਲੱਗੇ, ਨਾਲ ਨਿਸ਼ਾਨ ਸਾਹਿਬ ਦੀ ਹਾਈਟ ਅਸੀਂ 100 ਫੁੱਟ ਕਰਨੀ ਹੈ।
ਜੀ ਜੀ ਜੀ। ਤੇ ਹਾਈਟ 100 ਫੁੱਟ, ਜਾਣੀ ਕਿ
100 ਫੁੱਟ ਕਰਨੀ ਹੈ ਤਾਂ ਉਹਦੇ ਵਿੱਚ ਕੀ ਹੋਊਗਾ, ਜਿਹੜੇ ਪੰਜਾਬੋਂ ਵੀ ਗੱਡੀ ਆਵੇ ਭਾਵੇਂ ਹਜ਼ੂਰ ਸਾਹਿਬੋਂ ਆਵੇ, ਉਹਨਾਂ ਨੂੰ ਦੂਰੋਂ ਨਿਸ਼ਾਨ ਸਾਹਿਬ ਨਜ਼ਰ ਆਉਣਗੇ।
ਦੋਨੇ ਸਾਈਡ ਕੀ ਚਾਰੇ ਪਾਸਿਓਂ ਨਿਸ਼ਾਨ ਸਾਹਿਬ ਉਚਾਈ ਤੋਂ ਦੇਖਣਗੇ, ਦਰਸ਼ਨ ਹੋਣਗੇ।
ਹਾਂ, ਨਿਸ਼ਾਨ ਸਾਹਿਬ, ਹਾਂਜੀ, ਨਿਸ਼ਾਨ ਦੇਖਣਗੇ
ਅੱਛਾ, ਇਹਦੀ ਸੇਵਾ ਕੋਈ ਕਰਨਾ ਚਾਹੇ, ਕਿਉਂਕਿ ਬਹੁਤ ਦਰਿਆ ਦਿਲ ਦੁਨੀਆ ਹੈਗੀ ਬਾਬਾ ਜੀ ਦੁਨੀਆ ਦੇ ਵਿੱਚ।
ਇਹਦੀ। ਹਾਂ ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਚਾਹੁੰਦੇ ਕਿ ਜੇ ਕੋਈ ਸਾਨੂੰ ਕੋਈ ਪੈਪ ਦੀ ਸੇਵਾ ਕਰ ਜਾਵੇ ਤਾਂ ਵੀ ਠੀਕ ਹੈ। ਆਹ ਸਾਡਾ ਫਾਊਂਡੇਸ਼ਨ ਹੈ, ਅੱਜ ਫਾਊਂਡੇਸ਼ਨ ਨੂੰ ਆ ਜਿਹੜਾ ਹੈ ਨਾ 40-45 ਹਜ਼ਾਰ ਰੁਪਏ ਫਾਊਂਡੇਸ਼ਨ 'ਤੇ ਖਰਚਾ ਹੈ।
ਜੀ ਜੀ ਜੀ,
ਇਹਦਾ ਜਿਹੜਾ ਫਾਊਂਡੇਸ਼ਨ ਬਣਨਾ ਹੈ ਘੱਟੋ ਘੱਟ, ਇਹ ਕਾਲੀ ਮਿੱਟੀ ਹੈ।
ਸਮਝ ਗਿਆ ਜੀ, ਜਿਹੜਾ ਥੱਲੇ ਜਿੱਥੇ ਖੜਨਾ ਆਇਆ ਇਹਨੇ।
ਹਾਂਜੀ, ਇਹ ਕਾਲੀ ਮਿੱਟੀ ਹੈ।
ਹਾਂਜੀ।
ਕਾਲੀ ਮਿੱਟੀ ਦੇ ਵਿੱਚ ਪੂਰਾ ਸਰੀਆ ਪਾ ਕੇ ਥੱਲਿਓਂ ਨੀਹਾਂ ਭਰ ਕੇ ਲੈ ਕੇ ਆਉਣੀਆਂ ਪੈਂਦੀਆਂ ਹੈ।
ਤੇ ਬਾਬਾ ਜੀ ਬਾਉਂਡਰੀ ਵੀ ਸਾਰੀ ਵੱਜਦੀ ਆ 1.5 ਕਿੱਲੇ ਦੀ ਇਹਨੇ।
ਹਾਂਜੀ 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 ਹਾਂਜੀ, ਪੂਰੇ ਬਾਉਂਡਰੀ ਵੀ ਜ਼ਰੂਰਤ ਹੈਗੀ ਹੈ, ਬਾਉਂਡਰੀ ਦੀ ਵੀ ਸਾਨੂੰ। ਹਾਂਜੀ
ਚਲੋ ਆਪਾਂ ਤੁਸੀਂ ਮੈਨੂੰ ਉਹ ਅੱਗੇ ਵਾਲਾ ਵੀ ਦਿਖਾਓ ਇੱਕ ਵਾਰ ਜਿਹੜਾ ਉਹ ਹੈਗਾ।
ਹਾਂਜੀ ਹਾਂਜੀ। ਇਹ ਹੁਣ ਆਹ ਨਿਸ਼ਾਨ ਸਾਹਿਬ ਦੀ ਸੇਵਾ ਲਈ ਅਸੀਂ ਇੱਥੇ ਪੋਸਟਰ ਵੀ ਲਾਇਆ ਲਿਖ ਕੇ ਕਿ ਜਿਹੜਾ ਵੀ ਸਿੰਘ ਜੇ ਗੁਰੂ ਘਰ ਦੇ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਚਾਹੁੰਦਾ ਹੈ।
ਅੱਛਾ, ਇਹ ਸਕੈਨਰ ਹੈਗਾ ਜੀ।
ਹਾਂਜੀ, ਇਹ ਸਕੈਨਰ ਵੀ ਹੈ। ਜੇ ਕੋਈ 10 ਬੋਰੀਆਂ ਸੀਮੈਂਟ ਦੀਆਂ ਕਰ ਦੇਵੇ, ਕੁਆਂਟਲ ਲੋਹੇ ਦੀ ਸੇਵਾ ਕਰ ਦੇਵੇ।
ਜੀ ਠੀਕ ਹੈ ਜੀ, ਆਹ ਸਕੈਨਰ ਆਪਾਂ ਵਿੱਚ ਹੈ ਨਾ ਕਰਤਾ, ਫੋਟੋ ਵੀ ਪਾ ਦਾਂਗੇ।
ਹਾਂਜੀ ਹਾਂਜੀ, ਕੋਈ ਕਰ ਸਕਦਾ, ਟਾਈਲਾਂ ਦੀ ਸੇਵਾ ਕਰ ਸਕਦਾ ਹੈ।
ਜੀ ਜੀ
ਜੇ ਕਿਸੇ ਨੇ 10 ਬੋਰੀਆਂ ਸੀਮੈਂਟ ਦੀ ਸੇਵਾ ਕਰ ਦੇਣੀ ਹੈ ਜਾਂ ਫਿਰ ਸਰੀਏ ਦੀ ਕੁਆਂਟਲ 2 ਕੁਆਂਟਲ ਦੀ ਸੇਵਾ ਕਰ ਦੇਵੇ, ਇਹੀ ਬਹੁਤ ਆ।
ਜੀ
ਹਾਂਜੀ, ਇਹ ਟੋਇਲਟ ਆ, ਟੋਇਲਟ ਬਾਥਰੂਮ ਹੈ, ਲੇਡੀਜ਼ ਹੈ, ਜੈਂਟਸ ਦੇ ਆ।
ਜੀ।
ਇਹਨਾਂ ਦੇ ਵਿੱਚ ਹੁਣ ਨਾ ਅਸੀਂ ਉੱਪਰ ਤਾਂ ਲੈਂਟਰ ਪਾਉਣਾ ਹੈ।
ਅੱਛਾ, ਫਿਲਹਾਲ ਉੱਪਰ ਲੈਂਟਰ ਨਹੀਂ ਹੈ ਜੀ।
ਇਹ ਲੈਂਟਰ ਹੈ ਨਹੀਂ ਗਾ, ਟੀਨ ਪਾਏ ਹੋਏ ਆ।
ਅੱਛਾ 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 ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਤਾਂ ਟੀਨ ਪਾਏ ਹੋਏ ਆ, ਤਾਂ ਅਸੀਂ ਟਾਈਲਾਂ ਲਵਾਉਣੀਆਂ ਘੱਟੋ ਘੱਟ 6-6 ਫੁੱਟ ਦੀਆਂ, ਕੰਧਾਂ ਨੂੰ 6-6 ਫੁੱਟ ਤੱਕ ਟਾਈਲਾਂ ਲਵਾਉਣੀਆਂ।
ਹਾਂਜੀ, ਜ਼ਰੂਰੀ ਆ।
ਤਾਂ ਇਹ ਬਹੁਤ ਜ਼ਰੂਰੀ ਆ ਸਾਨੂੰ। ਜਿੱਦਾਂ ਸੰਗਤ ਹੁਣ ਦੂਰੋਂ ਆਉਂਦੀ ਹੈ ਤਾਂ ਭੈਣ ਭਰਾਵਾਂ ਨੂੰ ਬਾਹਰ ਅੰਦਰ ਜਾਣ ਲਈ ਬਹੁਤ ਔਖਾ ਹੁੰਦਾ ਹੈ।
ਹਾਂਜੀ,
ਹੁਣ ਤੁਸੀਂ ਦੇਖ ਹੀ ਲਿਆ ਜਗ੍ਹਾ ਜਿਹੜੀ ਹੈ ਨਾ, ਇਹ ਹੁਣ ਜਗ੍ਹਾ ਕੱਚੀ ਜਿਹੀ ਜਗ੍ਹਾ ਹੈ। ਜੇ ਇਹਦੇ ਵਿੱਚ ਸਾਹਮਣੇ ਥੋੜ੍ਹੇ ਬਹੁਤੇ ਇੰਟਰਲੋਕ ਲੱਗ ਜਾਣਗੇ, ਚਲੋ ਮਹਾਰਾਜ ਦੀ ਕਿਰਪਾ ਨਾਲ ਮਿੱਟੀ ਦੇ ਵਿੱਚ ਪੈਰ ਵੀ ਨਾ ਖਰਾਬ ਹੋਣਗੇ।
ਕੱਚੀ ਜਿਹੀ ਜਗ੍ਹਾ ਹੈ। ਹਾਂਜੀ,
ਤਾਂ ਉਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਇੱਥੇ ਵੀ ਥੋੜ੍ਹਾ ਜਿਹਾ ਨਾ ਟਾਈਲਾਂ ਲੱਗ ਜਾਣ, ਸੰਗਤ ਲਈ ਸਹੂਲਤ ਹੋ ਜਾਵੇ। ਜੇ ਕੋਈ ਦਾਨੀ ਮਹਾਰਾਜ ਦੀ ਕਿਰਪਾ ਨਾਲ ਜੇ ਕਿਸੇ ਨੇ ਇੱਕ ਬੋਰੀ ਸੀਮੈਂਟ ਦੀ ਵੀ ਦਿੱਤੀ ਤਾਂ ਉਹ ਵੀ ਮਹਾਰਾਜ ਦੇ ਘਰੇ ਲੇਖੇ ਲੱਗ ਜਾਂਦੀ ਹੈ।
ਉਹ ਵੀ ਮਹਾਰਾਜ ਬਾਬਾ ਜੀ ਇੱਕ ਗੱਲ ਮੈਂ ਤੁਹਾਡੀ ਕੱਟੂੰਗਾ।
ਬਸ ਆਪਾਂ ਸੋਚ ਵੀ ਨਹੀਂ ਸਕਦੇ, ਪਤਾ ਨਹੀਂ ਕਿਹਦੇ ਕੰਨਾਂ 'ਚ ਕਿਤੇ ਪੈ ਜਾਂਦੀ ਆ। ਇੱਦਾਂ ਦੇ ਵੀ ਸਿੱਖ ਬੈਠੇ ਆ ਗੁਰੂ ਦੇ ਜਾਂ ਪੰਜਾਬੀ ਆਪਣੇ ਬੈਠੇ ਆ, ਜਿਹੜੇ ਆਪਾਂ ਜਿੰਨਾ ਸੋਚ ਵੀ ਨਹੀਂ ਸਕਦੇ ਉਹ ਮੂੰਹੋਂ ਕਹਿ ਦਿੰਦੇ ਆ ਕਿ ਤੁਸੀਂ ਦੱਸੋ ਕਿੰਨੀ ਸੇਵਾ ਚਾਹੀਦੀ ਆ, ਹੈ ਨਾ ਜੀ।
ਹਾਂਜੀ। ਹਾਂਜੀ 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 ਹਾਂਜੀ
ਅਤੇ ਕੋਈ ਗੱਲ ਨਹੀਂ, ਮੇਰੀ ਕੋਸ਼ਿਸ਼ ਰਹੂਗੀ ਇੱਕ ਵਾਰ ਦੋ ਵਾਰ ਜਿੰਨੀ ਵਾਰ ਹੋਇਆ ਪਾਵਾਂਗੇ।
ਹਾਂਜੀ
ਅਤੇ ਇਹਦਾ ਤੁਸੀਂ ਇੱਕ ਦੱਸਦੇ ਸੀ ਵੀ ਐਸਟੀਮੇਟ ਵਗੈਰਾ ਲਵਾਇਆ।
ਹਾਂਜੀ। ਐਸਟੀਮੇਟ ਮੈਂ ਇੱਦਾਂ ਨਾ ਕਢਾਇਆ ਸੀਗਾ ਕਿ ਅਸੀਂ ਸੋਚਦੇ ਸੀਗੇ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਹੋ ਜਾਵੇ।
ਹਾਂਜੀ, ਬਰਸਾਤਾਂ ਹੁਣ ਹੋਣਗੀਆਂ।
ਇਹਦਾ ਸਾਨੂੰ 2.5 ਲੱਖ ਦਾ ਐਸਟੀਮੇਟ ਹੁਣ ਇੰਜੀਨੀਅਰ ਦੇ ਕੋਲੋਂ ਮੈਂ ਕਢਾਇਆ ਸੀਗਾ। ਇੱਕ ਤਾਂ ਇੱਥੇ ਲੈਂਟਰ ਪਾਉਣਾ।
ਅੱਛਾ, ਆਹ ਸਾਰਾ ਜਿੰਨਾ ਆਹ ਜਗ੍ਹਾ ਹੈਗੀ ਆ, ਕਿੰਨੇ ਕਿੰਨੇ ਗਜ ਆ ਜੀ ਇਹ?
ਹਾਂ, ਇਹ ਜਿੰਨਾ ਇਹਨਾਂ ਜਿੰਨਾ, ਹਾਂ, ਇਹ ਟੋਟਲ ਜਿੱਦਾਂ ਨਾ ਇੱਦਾਂ 20 ਬਾਈ 30 ਬਾਈ 40 ਦਾ ਹੈਗਾ ਇਹ।
ਹਾਂ, ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਹੈਗੀ ਆ ਇਹ।
ਹਾਂ, ਖੁੱਲ੍ਹੀ ਡੁੱਲੀ ਜਗ੍ਹਾ ਹੈ, 30 ਬਾਈ 40 ਦਾ ਹੈ।
ਹਾਂਜੀ ਹਾਂ
ਜਿੱਦਾਂ 7-8 ਟੋਇਲਟਾਂ ਹੈ ਤਾਂ 8 ਹੀ ਬਾਥਰੂਮ ਹੈਗੇ ਆ।
ਹਾਂਜੀ, 8 ਹੀ ਬਾਥਰੂਮ ਹੈਗੇ ਆ ਜੀ।
ਹਾਂਜੀ ਹਾਂਜੀ।
ਅਤੇ ਕੀ ਐਸਟੀਮੇਟ ਦੱਸਿਆ ਸੀ ਉਹਨਾਂ ਨੇ ਲੈਂਟਰ ਪਾ ਕੇ ਜੀ?
ਇਹਦਾ ਇਹਨਾਂ ਨੂੰ ਸਾਨੂੰ ਉਹਨੇ ਮੋਟਾ ਮੋਟਾ 2.5 ਲੱਖ ਰੁਪਈਆ ਦੱਸਿਆ ਹੈ ਉਹ।
ਲੈਂਟਰ ਦਾ ਇਕੱਲੇ ਦਾ ਜਾਂ ਟਾਇਲ ਵੀ ਆ?
ਲੈਂਟਰ ਦੇ ਵਿੱਚ ਟਾਈਲਾਂ ਆ ਗਈਆਂ। ਹਾਂਜੀ
ਅੱਛਾ, ਜਾਣੀ ਇੱਕ ਵਾਰ ਲੁੱਕ ਵਧੀਆ ਬਣ ਜੂਗੀ ਹਨੇ।
ਹਾਂਜੀ, ਲੁੱਕ ਵਧੀਆ ਬਣ ਜੂਗੀ। ਹਾਂਜੀ ਹਾਂਜੀ।
ਚਲੋ ਉਹ ਅੱਗੇ ਵਾਲਾ ਵੀ ਬਾਬਾ ਜੀ ਜਿਹੜੇ।
ਅੱਗੇ ਅਸੀਂ ਸੰਗਤ ਦੇ ਰਿਹਾਇਸ਼ ਲਈ ਜਿੱਦਾਂ ਨਾ 4 ਕਮਰੇ ਅਸੀਂ ਬਣਾਏ, ਜੇ ਕੋਈ ਫੈਮਿਲੀ ਆ ਜਾਂਦੀ ਆ, 5-7 ਜੀ ਜੇ ਨਾਲ ਆ ਜਾਂਦੇ ਆ, ਤਾਂ ਅਸੀਂ ਟੋਇਲਟ ਬਾਥਰੂਮ ਅਟੈਚ ਕਮਰੇ ਹੈਗੇ ਆ, ਵਿੱਚ ਬੈੱਡ ਵੀ ਲਾਏ ਹੋਏ ਆ।
ਹਾਂਜੀ ਹਾਂਜੀ,
ਤਾਂ ਬੈੱਡ।
ਠੀਕ ਹੈ। ਅਤੇ ਆਹ ਬਾਬਾ ਜੀ ਬਿਲਡਿੰਗ ਇਹ ਮਤਲਬ ਤੁਹਾਡੇ ਪਰਿਵਾਰ ਲਈ ਹੈ ਨਾ, ਜਾਣੀ ਜਿਵੇਂ ਪਹਿਲਾਂ ਬਾਬਾ ਜੀ ਸੀਗੇ ਉਹ ਰਹਿੰਦੇ ਸੀਗੇ ਹੈ ਨਾ।
ਹਾਂਜੀ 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 ਹਾਂਜੀ। ਹਾਂ, ਬਾਬਾ ਜੀ ਸੀ, ਹਾਂ, ਉਹ ਰਹਿੰਦੇ ਸੀਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਸਾਰੀ ਜਗ੍ਹਾ ਜਾਣੀ ਗੁਰੂ ਘਰ ਦੀ ਹੋਈ ਹੈ ਨਾ ਜੀ।
ਇਹ ਗੁਰੂ ਘਰ ਦੀ, ਗੁਰੂ ਘਰ ਦੀ ਜਗ੍ਹਾ।
ਇਹ ਅੱਗੇ ਜਿੱਧਰ ਹੁਣ ਆਪਾਂ ਆਏ ਆ, ਇਹ ਹੈਗੇ ਆ ਜੀ ਸੰਗਤ ਵਾਲੇ।
ਹਾਂਜੀ। ਸੰਗਤ ਵਾਲੇ, ਸੰਗਤ ਵਾਲੇ, ਹਾਂਜੀ।
ਅੱਛਾ, ਜਿਹੜੀ ਸੰਗਤ ਹਜ਼ੂਰ ਸਾਹਿਬ ਦੇ ਪੜਾਅ ਕਰਦੀ ਹੈ ਨਾ ਬਾਬਾ ਜੀ, ਇੱਧਰ ਆ ਜਾਓ ਬਰਾਬਰ।
ਹਜ਼ੂਰ ਸਾਹਿਬ ਤੋਂ ਹਾਂਜੀ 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 ਹਾਂਜੀ, ਜਿਹੜੀ ਸੰਗਤ ਹਜ਼ੂਰ ਸਾਹਿਬ ਤੋਂ ਆਉਂਦੀ ਹੈ।
ਹਾਂਜੀ, ਅਤੇ ਇਹਦੇ ਵਿੱਚ ਇਹ ਕੰਪਲੀਟ ਨੇ ਕਮਰੇ?
ਇਹ ਕੰਪਲੀਟ ਹੈ ਕਮਰੇ, ਇਹਨਾਂ ਦੇ ਵਿੱਚ ਬੈੱਡ ਵੀ ਲੱਗੇ ਆ, 2 ਡਬਲ ਬੈੱਡ ਆ, ਇੱਕ ਸਿੰਗਲ ਬੈੱਡ ਆ, ਤੇ ਟੋਇਲਟ ਬਾਥਰੂਮ ਅਟੈਚ ਆ।
ਜੀ ਜੀ
ਤਾਂ ਇਹਦੇ ਵਿੱਚ ਸੰਗਤ ਜਿਹੜਾ 5-6 ਜੀ ਜੇ ਆ ਵੀ ਗਏ ਤਾਂ ਕਮਰਿਆਂ ਦੇ ਵਿੱਚ ਰਹਿ ਸਕਦੇ ਆ, ਰਾਤ ਕੱਟ ਸਕਦੇ ਆ, ਤੇ ਸਵੇਰੇ ਆਪਣਾ ਇੱਥੋਂ 220 ਕਿਲੋਮੀਟਰ ਹਜ਼ੂਰ ਸਾਹਿਬ ਆ ਜਾ ਸਕਦੇ ਆ।
ਜੀ ਬਾਬਾ ਜੀ ਜੀ।
ਇਹ ਮਹਾਰਾਜ ਦੀ ਕਿਰਪਾ ਨਾਲ ਇੰਨੀ ਕੁ ਸਾਡੇ ਕੋਲ।
ਹੁਣ ਬਾਬਾ ਜੀ ਤੁਹਾਡੀ ਗੱਲ ਨੂੰ ਫੇਰ ਟੋਕਦਾ ਮੈਂ।
ਹਾਂਜੀ, ਜਿੰਨੀ ਵੀ ਸੰਗਤ ਹੁਣ ਪੰਜਾਬੋਂ ਆਉਂਦੀ ਆ, ਡਰਾਈਵਰ ਵੀਰ ਪੰਜਾਬੋਂ ਆਉਂਦੇ ਆ, ਹੈਦਰਾਬਾਦ ਜਾਂਦੇ ਆ, ਉਹ ਸਾਰੇ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਇੱਥੇ ਖੜ੍ਹੋ, ਪ੍ਰਸ਼ਾਦਾ ਪਾਣੀ ਲਗਾਤਾਰ 24 ਘੰਟੇ ਚੱਲਦਾ ਹੈ, ਚਾਹ ਦਾ ਲੰਗਰ ਵੀ 24 ਘੰਟੇ ਚੱਲਦਾ ਹੈ।
ਜੀ ਜੀ ਜੀ
ਜਿਹੜੀ ਸੰਗਤ ਦੇ ਕੋਲ ਨੰਬਰ ਹੈ ਨਹੀਂ ਗਾ, ਉਹ ਨੰਬਰ ਤੁਸੀਂ ਤੁਹਾਡੇ ਹੁਣ ਸਕਰੀਨ 'ਤੇ ਤੁਸੀਂ ਲਾ ਦਿਓ ਨੰਬਰ, ਉਹ ਨੰਬਰ ਸਾਨੂੰ ਫੋਨ ਕਰ ਦੇਣ।
ਜੀ ਹਾਂਜੀ, ਹੁਣ ਮੈਂ ਸਕਰੀਨ 'ਤੇ ਲਾ ਦੇਣਾ ਹੈ।
ਅਸੀਂ ਲੰਗਰ ਵੀ ਪਹਿਲਾਂ ਹੀ ਪ੍ਰਸ਼ਾਦਾ ਤਿਆਰ ਕਰਕੇ ਰੱਖ ਲਈਦਾ ਹੈ। ਜਿਹੜੀ ਸੰਗਤ ਵੱਧ ਆਉਂਦੀ ਹੈ ਤਾਂ ਘੰਟੇ 2 ਘੰਟੇ ਪਹਿਲਾਂ ਸਾਨੂੰ ਜੇ ਫੋਨ ਕਰ ਦਿੱਤਾ ਪਿੱਛੋਂ ਬੁਰਹਾਨਪੁਰੋਂ, ਤਾਂ ਅਸੀਂ ਉਹਨਾਂ ਪ੍ਰਸ਼ਾਦਾ ਵੀ ਤਿਆਰ ਕਰਕੇ ਰੱਖ ਲਈਦਾ ਸੰਗਤ।
ਹਾਂਜੀ ਹਾਂਜੀ। ਬਾਬਾ ਜੀ ਹੁਣ ਤੁਹਾਡੀ ਗੱਲ ਟੋਕਦਾ, ਇੰਨਾ ਮੈਨੂੰ ਮਾਣ ਆ ਵੀ ਗੱਡੀ ਤਾਂ ਲਾਜ਼ਮੀ ਰੁਕੂਗੀ, ਅਤੇ ਮੈਨੂੰ ਇੰਨਾ ਵੀ ਮਾਣ ਆ ਵੀ ਵੀਡੀਓ ਉਹ ਉਹ ਜਗ੍ਹਾ 'ਤੇ ਜਾਣੀ ਆ ਜਿਹੜਾ ਆਪਾਂ ਆਪਣੇ ਪੰਜਾਬੀਆਂ ਨੂੰ, ਆਪਣੇ ਸਿੱਖਾਂ ਨੂੰ ਦਿਖਾ ਤਾ ਨਾ ਵੀ ਲੰਗਰ ਹਾਲ ਦਾ ਜਾਂ ਹੈ ਨਾ ਉੱਪਰ ਲੈਂਟਰ ਵੀ ਹੈ ਨਹੀਂ ਅਤੇ ਬਾਥਰੂਮ ਦੇ ਵਿੱਚ ਉੱਪਰ ਲੈਂਟਰ ਵੀ ਹੈ ਨਹੀਂ ਗਾ ਹੈ ਨਾ।
ਹਾਂਜੀ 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 ਹਾਂਜੀ।
ਇਹਦਾ ਥੋੜ੍ਹੇ ਦਿਨਾਂ ਦੇ ਵਿੱਚ ਹੀ ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਜ਼ਿੰਮੇਵਾਰੀ ਚੱਕ ਲੈਣੀ ਆ, ਮੈਨੂੰ ਇੰਨਾ ਭਰੋਸਾ ਹੈਗਾ।
ਧੰਨ
ਬਾਕੀ ਗੱਡੀਆਂ ਵਾਲੇ ਆ ਤੇ ਮੈਨੂੰ ਮਾਣ ਆ, ਮੇਰੀ ਇਸ ਗਰੀਬ ਬੰਦੇ ਦੀ ਆਵਾਜ਼ ਗੱਡੀਆਂ ਵਾਲੇ ਸੁਣਦੇ ਆ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਦੇਖੋਗੇ, ਚਾਹੇ ਦੇਖ ਕੇ ਸਾਰੇ ਲੰਘਦੇ ਹੋਣ ਤੇ ਗੱਡੀਆਂ ਦੀ ਇੱਥੇ ਖੜਨ 'ਚ ਫਰਕ ਪਊਗਾ।
ਹਾਂਜੀ। ਠੀਕ ਹੈ ਜੀ।
ਗੱਡੀ ਚਾਹੇ 5 ਮਿੰਟ ਰੁਕੇ, ਤੁਹਾਡੇ ਕੋਲੇ ਗੱਡੀ ਰੋਕ ਕੇ ਜਾਊ।
ਜ਼ਰੂਰ ਜੀ, ਲਾਜ਼ਮੀ ਸਾਡੇ ਕੋਲ ਕੇ ਭਾਵੇਂ ਪ੍ਰਸ਼ਾਦਾ ਨਾ ਛਕੇ, ਚਾਹ ਜ਼ਰੂਰ ਪੀ ਕੇ ਜਾਵੇ।
ਹਾਂਜੀ, ਚਾਹ ਜ਼ਰੂਰ ਪੀ ਕੇ ਜਾਵੇ।
2 ਮਿੰਟ ਨਹੀਂ ਚਾਹ ਪੀਣੀ ਆ, ਉੱਦਾਂ ਹੀ ਮਿਲ ਕੇ ਚੱਲ ਜਾਵੇ। ਇਹੀ ਅਗਲੀ ਵਾਰੀ ਤੋਂ ਮਿਲ ਕੇ ਤਾਂ ਜ਼ਰੂਰ, ਬੰਦਾ ਚਾਹ ਨਹੀਂ ਪੀ ਕੇ ਜਾਂਦਾ, ਪ੍ਰਸ਼ਾਦਾ ਤਾਂ ਛਕ ਕੇ ਹੀ ਜਾਊਗਾ।
ਹਾਂਜੀ, ਉੱਦਾਂ ਹੀ ਮੈਂ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੋਰ ਬਾਬਾ ਜੀ?
ਹਾਂਜੀ, ਬੜੀ ਕਿਰਪਾ ਮਹਾਰਾਜ ਦੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬੁਲਾਓ ਜੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।